ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਤੁਸੀਂ ਬੁੱਝ ਹੀ ਗਏ ਹੋਵੋਗੇ, ਹਨੇਰਾ ਗਾ। ਤੇ ਜੀ ਮੈਂ ਉੱਠੀ ਸੀਗੀ 3:15 ਵਜੇ, ਕਿਉਂਕਿ ਸਰਦਾਰ ਜੀਆਂ ਨੇ ਖੇਤੋਂ ਫੋਨ ਕਰ ਦਿੱਤਾ ਸੀ। ਰਾਤ ਦੇ ਤਿੰਨੇ ਜਣੇ ਖੇਤ ਨੇਗੇ, ਇੱਕ ਹੈਲਪਰ ਰੱਖਿਆ ਹੋਇਆ, ਇੱਕ ਨਵੀ ਦਾ ਡੈਡੀ ਆ, ਇੱਕ ਸਰਦਾਰ ਜੀ ਸੀਗੇ। ਤੇ ਰਾਤ ਨਹਿਰ ਦੀ ਬਾਰਿਸ਼ 'ਚ ਕੁਝ ਕੱਦੂ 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 ਕਰਕੇ ਵੱਟਾਂ ਵੁੱਟਾਂ ਪੋਚੀਆਂ ਸੀ। ਜਦੋਂ ਹਨਾ ਕੰਮ ਵੱਧ ਹੋਵੇ, ਫਿਰ ਰਾਤ ਨੂੰ ਹੀ ਕੰਮ ਕਰਨਾ ਪੈਂਦਾ ਗਾ। ਤੇ ਹੁਣ ਜੀ ਉਹਨਾਂ ਨੂੰ ਚਾਹ ਕਰਕੇ ਭੇਜੀ ਹੈਗੀ। ਜਿਹੜਾ ਟਾਈਮ ਹੈ 3:45 ਹੋ ਗਏ, ਮੈਂ ਖੇਤ ਚਾਹ ਕਰਕੇ ਭੇਜ ਦਿੱਤੀ ਹੈਗੀ। ਸਰਦਾਰ ਜੀ ਆ ਗਏ ਸੀਗੇ ਚਾਹ ਲੈਣ ਤੇ ਉਹਨਾਂ ਨੂੰ ਮੈਂ ਚਾਹ ਕਰਕੇ ਭੇਜ ਦਿੱਤੀ ਹੈ ਖੇਤ। ਤੇ ਆਪਦੀ ਵੀ ਅਸੀਂ ਸੱਸ ਨੂੰਹਾਂ ਨੇ ਨਾਲ ਹੀ ਕਰ ਲਈ ਤੇ ਮੈਂ ਨਹਾ ਆਈ ਤੇ ਬੀਬੀ ਨਹਾਉਣ ਗਈ ਹੋਈ ਹੈਗੀ। ਜਿਹੜਾ ਟਾਈਮ ਹੈ 3:45 ਦਾ ਹੋ ਗਿਆ। ਤੇ ਅੱਜ ਆਉਣਗੇ ਜੀ ਆਪਣੇ ਜੀਰੀ ਲਾਉਣ ਵਾਲੀ ਲੇਬਰ ਜਾਊਗੀ, ਬੰਦਾ 15 20 ਬੰਦਿਆਂ ਤੱਕ ਰੋਟੀ ਜਾਊਗੀ ਖੇਤ। ਜੇ ਆਪਾਂ ਹਨਾ ਸੁਨੇਹਾ ਤਿਆਰੀ ਕਰਾਂਗੇ ਤਾਂ ਸੁਨੇਹਾ ਭੇਜਾਂਗੇ, ਧੁੱਪ ਚੜ੍ਹਨ ਤੋਂ ਪਹਿਲਾਂ ਰੋਟੀ ਟੁੱਕ ਉਹਨਾਂ ਦਾ ਬਣ ਜੇ, ਚੰਗੀ ਗੱਲ ਆ। ਰੋਟੀ ਤਾਂ ਆਪਾਂ ਜੀ ਬਣਾਵਾਂਗੇ ਗੈਸ ਤੇ, ਚਾਹ ਤੇ ਦਾਲ ਬਣਾਵਾਂਗੇ ਆਪਾਂ। ਦਾਲ ਧਰ ਦਿੱਤੀ ਆ ਮੈਂ ਹਾਰੇ ਦੇ ਵਿੱਚ। ਕਾਲੇ ਛੋਲੇ ਧਰੇ ਨੇਗੇ, ਕਾਲੇ ਛੋਲੇ ਰਿੱਝਣੇ ਧਰੇ ਨੇਗੇ ਆਪਾਂ। ਕਾਲੇ ਛੋਲੇ ਧਰੇ ਨੇ ਆਪਾਂ ਹਾਰੇ ਦੇ ਵਿੱਚ ਰਿੱਝਣੇ। ਪਾਣੀ ਧਰ ਕੇ ਆਈ ਹਾਂ ਹੁਣ ਅੱਗ ਮਚਾ ਕੇ ਖੇਤ, ਚਾਹ ਤੋਰ ਕੇ। ਮੈਂ ਕਿਹਾ ਚੱਲ ਤੁਹਾਡੇ ਨਾਲ ਮੈਂ ਗੱਲਾਂ ਕਰ ਲੈਣੀਆਂ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਤੀਆਂ, ਤੁਸੀਂ ਕੈ ਵਜੇ ਉੱਠਦੇ ਹੋ, ਸਾਨੂੰ ਦੱਸੋ। ਅੱਜ ਥੋੜ੍ਹਾ ਜਿਹਾ ਮੈਂ ਸੁਨੇਹਾ ਉੱਠ ਖੜ੍ਹੀ ਤੇ ਕਿਉਂਕਿ ਫਿਰ ਬੰਦਿਆਂ ਦੀ ਰੋਟੀ ਟੁੱਕ ਜਾਊ। ਰੋਟੀ ਅੱਜ ਉੱਧਰੋਂ ਜਾਊਗੀ ਨਵੀ ਕੇ ਕੰਨੀਓਂ ਤੇ ਦਾਲ ਤੇ ਚਾਹ ਜਿੰਨੇ ਵਾਰੀ ਬਣੀ ਅੱਜ ਮੈਂ ਕਰੂੰਗੀ। ਜਿਵੇਂ ਕਿ ਹੁਣ ਇੱਕ ਵਾਰੀ ਚਾਹ ਬਣ ਵਗ ਗਈ, ਇੱਕ ਵਾਰੀ 6 ਵਜੇ ਜਾਊ ਸਾਰੀ ਲੇਬਰ ਦੀ ਤੇ ਸਰਦਾਰ ਜੀ ਹੋਰਾਂ ਦੀ 10 ਵਜੇ ਜਾਊ, ਦੁਪਹਿਰ ਦੀ ਜਾਊ, ਜੋ ਵੀ ਅੱਜ ਜਿੰਨੀ ਵਾਰੀ ਚਾਹ ਪਾਣੀ ਗਿਆ ਮੈਂ ਤੋਰੂੰ ਤੇ ਸਬਜ਼ੀ ਕਰਕੇ ਤੋਰੂੰ, ਦਾਲ ਸਬਜ਼ੀ ਜੋ ਵੀ ਕਰਨੀ ਹੈ ਤੇ ਰੋਟੀ ਅੱਜ ਉੱਧਰੋਂ ਜਾਊ। ਸਾਂਝੀ ਖੇਤੀ ਦਾ ਜੀ ਸਾਡੇ ਕੰਨੀ ਇਸ ਤਰ੍ਹਾਂ ਰਲ ਮਿਲ ਕੇ ਕੰਮ ਕੀਤਾ ਜਾਂਦਾ, ਠੀਕ ਆ ਜੀ। ਸਾਂਝੀ ਖੇਤੀ ਦਾ ਹੀ ਫਾਇਦਾ ਹੁੰਦਾ। ਜੇ ਹੁਣ ਸਾਡੇ ਲੇਬਰ ਦੀ ਰੋਟੀ ਜਾਂਦੀ ਹੈ, ਜੇ ਕਿਤੇ ਹੁਣ ਨਹੀਂ ਤਾਂ ਇਕੱਲੇ ਨੂੰ ਵੀ ਭੂਤ ਨਹੀਂ ਭੁੱਲ ਜੇ, ਕਿੱਧਰ ਸਬਜ਼ੀ ਧਰੋ, ਕਿੱਧਰ ਚਾਹ ਦੇ ਪਤੀਲੇ ਧਰੋ, ਕਿੱਧਰੇ ਰੋਟੀਆਂ ਬਣਾਓ, ਹਨਾ। ਤੇ ਸਾਡੇ ਲੇਬਰ ਦੀ ਰੋਟੀ ਜਾਂਦੀ ਹੀ ਜਾਂਦੀ ਹੈ। ਬਸ ਅੱਜ ਤੋਂ ਕੰਮ ਚੱਲ ਪਿਆ ਤੇ ਚੱਲੂਗਾ, ਹਜੇ 3-4 ਦਿਨ ਹੀ ਚੱਲੂਗਾ, ਫਿਰ ਵੱਧ ਚੱਲੂਗਾ, ਕਿਉਂਕਿ ਹਜੇ ਆਪਾਂ 9 ਕੁ ਕਿੱਲੇ ਲਾਉਣੇ ਨੇ ਜੀਰੀ ਦੇ। ਤੇ ਫਿਰ ਅਚਾਰ ਪਾਵਾਂਗੇ ਉਦੋਂ ਬਾਅਦ, ਅਚਾਰ ਪਾ ਕੇ ਫਿਰ ਅਚਾਰ ਵਾਲੀ ਲੇਬਰ ਹੋ ਜੂ, ਫਿਰ ਉਦੋਂ ਬਾਅਦ ਉਹ ਅਚਾਰ ਵਾਲੀ 'ਚ ਜੀਰੀ ਲਾਵਾਂਗੇ। ਬਸ ਹੁਣ ਤਾਂ ਹਨਾ ਸੁੱਖ ਨਾਲ ਖੇਤ ਕੰਮ ਚੱਲਦੇ ਹੀ ਰਹਿੰਦੇ ਨੇਗੇ। ਤੇ ਨਾ ਮੈਂ ਚਾਹ ਪਾਈ ਬੈਠੀ ਆਂਗੀ ਭਾਂਡਿਆਂ 'ਚ, ਤੇ ਨਾ ਮੈਂ ਤੁਹਾਡੇ ਨਾਲ ਗੱਲਾਂ ਕਰ ਲਈਆਂ। ਮਾਰਨਿੰਗ ਦੇ ਟਾਈਮ ਵੇਲੇ ਚਾਹ ਤੋਂ ਬਿਨਾਂ ਹਨਾ ਐਂ ਜੇ ਲੱਗਦਾ ਗਾ। ਊਂ ਤਾਂ ਮੈਂ ਮੱਝਾਂ ਮੁੱਝਾਂ ਬੰਨ੍ਹ ਆਈ ਤੇ ਕੱਖਾਂ ਤੇ, ਤੇ ਹਜੇ ਗੋਹਾ ਨਹੀਂ ਸਿੱਟਿਆ ਸੀ। ਮੈਂ ਕਿਹਾ ਚੱਲ ਸਰਦਾਰ ਜੀ ਹੋਰੇ ਆ ਨਾ ਜਾਣ। ਉਹਦੇ ਹਾਰੇ 'ਚ ਆਪਣੀ ਅੱਗ ਮੱਚੀ ਜਾਂਦੀ ਆ, ਹਾਰੇ 'ਚ ਕਾਲੇ ਛੋਲੇ ਧਰੇ ਨੇਗੇ ਰਿੱਝਣੇ, ਪਾਣੀ ਧਰਿਆ ਹੋਇਆ, ਛੋਲੇ ਮੇਰੇ ਭਿਉਂਤੇ ਪਏ ਨੇ ਤੇ ਉਹ ਮੈਂ ਹੁਣ ਜਾ ਕੇ ਪਾ ਦੇਣੀ ਹੈਗੀ ਨੇ, ਚਾਹ ਪੀ ਲੈਣੀ ਆ। ਤੇ ਹੁਣ ਸਭ ਬਸ ਬਣਾ ਲੈਣੇ ਹੈਗੇ। ਤੇ ਮਸਾਲਾ ਮੈਂ ਰਾਤ ਤਿਆਰ ਕਰਕੇ ਰੱਖ ਲਿਆ ਸੀਗਾ, ਕਿਉਂਕਿ ਫਿਰ ਇਕੱਲੇ ਜਣੇ ਨੂੰ ਬਹੁਤ ਔਖਾ ਹੋ ਜਾਂਦਾ। ਹਜੇ ਬੱਚੇ ਤਾਂ ਹੁਣ 7 ਵਜੇ ਉੱਠਣਗੇ, 6 ਵਜੇ, 6 ਵਜੇ ਉੱਠਣਗੇ ਬੱਚੇ, ਕਿਉਂਕਿ ਪਏ ਨੇ, ਚੱਲ ਕਿਹੜਾ ਸਕੂਲ ਜਾਣਾ, 6 ਵਜੇ ਉੱਠ ਕੇ ਪੋਚੇ ਝਾੜੂ ਪੋਚਾ ਕਰ ਦੇਣਗੀਆਂ। ਇਸ ਤਰ੍ਹਾਂ ਰਲ ਮਿਲ ਕੇ ਆਪਾਂ ਆਪਣੀ ਜੀਰੀ ਲਾ ਲਾਂਗੇ। ਤੇ ਖੇਤ ਵਾਲਿਆਂ ਦੀ ਚਾਹ ਮੈਂ ਧਰੂੰਗੀ, ਧਾਰਾਂ ਚੋ ਕੇ ਧਰੂੰਗੀ, 6 ਵਜੇ ਜਾਊ ਚਾਹ। ਤੇ ਹੁਣ ਮੈਂ ਨੇ ਗੋਹਾ ਕੂੜਾ ਸਿੱਟ ਲੈਣੀ ਨੇ, ਚਾਹ ਪੀ ਲੈਣੀ ਨੇ, ਛੋਲੇ ਛੋਲੇ ਪਾਉਣੀ ਉਹ 'ਚ ਧੋ ਕੇ, ਪਾਣੀ ਰਿੱਝਣ ਲੱਗ ਗਿਆ ਹੋਊ। ਆਪਾਂ ਮਿਲਾਂਗੇ ਤੁਹਾਨੂੰ ਬਾਅਦ ਦੇ ਵਿੱਚ। ਨਹੀਂ ਤੁਸੀਂ ਭੈਣਾਂ ਕਹਿੰਦੀਆਂ ਸੀ ਮਾਰਨਿੰਗ ਦੇ ਵੇਲੇ ਕੈ ਵਜੇ ਉੱਠਦੇ ਹੋ, ਕੈ ਵਜੇ ਉੱਠਦੇ ਹੋ? ਲੋ ਜੀ, ਹੁਣ ਮੇਰਾ ਟਾਈਮ ਤਾਂ ਉੱਠੀ ਤਾਂ ਮੈਂ 3:15 ਵਜੇ ਦੀ ਹਾਂ, ਪਰ ਬਲੌਗ ਮੈਂ 4 ਵੱਜ ਕੇ 50 ਮਿੰਟ ਤੇ ਸ਼ੁਰੂ ਕੀਤਾ ਗਾ, ਠੀਕ ਹੈ ਜੀ। ਤੇ ਬਣੇ ਰਹੋ ਆਪਣੇ ਬਲੌਗ ਨਾਲ। ਬੀਬੀ ਨਹਾ ਕੇ ਵੀ ਆ ਗਈ ਤੇ ਮੈਂ ਗੱਲਾਂ ਕਰੀ ਜਾਂਦੀ ਹਾਂ। ਤੇ ਚਲੋ ਜੀ, ਆਪਣੀ ਚਾਹ ਪਾਈ ਪਈ ਹੈ, ਠੰਡੀ ਹੋ ਗਈ ਤੇ ਚਾਹ ਪੀ ਲਈ ਆਪਾਂ। ਤੁਹਾਨੂੰ ਸਾਰੇ ਦਿਨ ਦਾ ਦਿਖਾਵਾਂਗੇ ਕਿਸ ਤਰ੍ਹਾਂ ਰਿਹਾ ਆਪਣਾ ਦਿਨ। ਆ ਨਹੀਂ ਪਤਾ ਰੋਟੀ ਜਾਣ ਨੂੰ 10 ਹੀ ਵੱਜ ਜਾਣ। ਨਹੀਂ ਵੀ ਖਾਣ ਨੂੰ ਫੇਰ ਹੀ ਉਹ ਕਰਨਗੇ। ਇੱਥੇ ਤਾਂ ਉਹ ਚੱਲਦਾ ਬਿਜਲੀ ਵਾਲਾ ਚੁੱਲ੍ਹਾ, ਉੱਥੇ ਬਣਾਵਾਂ ਚਾਹ ਆਹ, ਨਹੀਂ ਤਾਂ ਆਹ ਤੇ ਉਹ ਕਰਦੀ। ਬਾਬਾ ਜੀ ਹੁਕਮਨਾਮਾ ਲਈ ਜਾਂਦੇ ਨੇ। ਭੋਗ ਵੀ ਪੈ ਗਿਆ ਗੁਰਦੁਆਰਾ ਸਾਹਿਬ। ਤੇ ਅੰਦਰਲੇ ਪਲੱਗ 'ਚ ਪਾ ਕੇ ਲੱਸੀ ਬਣਾ ਲੈਣੇ ਆ, ਨੇ ਗ੍ਰਾਈਂਡ ਲਾਣੇ ਆ। ਤੜਕੇ ਵੇਲੇ ਤਾਂ ਬਹੁਤ ਭੱਜ ਦੌੜ ਹੁੰਦੀ ਆ, ਕਿਉਂਕਿ ਜਦੋਂ ਲੇਬਰ ਹੁੰਦੀ ਆ, ਲੇਬਰ ਦਾ ਕੰਮ। ਹੁਣ ਨਾ ਬਾਹਰੇ ਜਾਲੀ 'ਚ ਖੜੀ ਨੇ, ਅੰਦਰਲੇ ਪਲੱਗ ਪਾਇਆ ਗਾ ਤੇ ਨਹੀਂ ਗ੍ਰਾਈਂਡ ਲੈਣਾ, ਇੰਨੇ ਜਵਾਕ ਉੱਠ ਖੜਨਗੇ, ਐ ਹੋ ਜਾਂਦਾ ਵੀ ਚੱਲ ਹਨਾ ਪਏ ਨੇਗੇ, ਪਏ ਰਹਿਣ ਦੇਣੇ ਆ। ਲੋ ਜੀ, ਲੱਸੀ ਇਸ ਤਰ੍ਹਾਂ ਬਣਾਉਣੀ ਆ ਮੈਂ। ਦਹੀਂ ਜਮਾ ਲੈਣੇ ਆ, ਉਬਾਲੇ ਹੋਏ ਦੁੱਧ ਦੀ ਮਲਾਈ ਲਾਹ ਕੇ ਦਹੀਂ ਜਮਾ ਕੇ। ਅੱਜ ਅਸੀਂ ਤਿੰਨ ਜਣੇ ਹੀ ਆ, ਤਿੰਨ ਜਣਿਆਂ ਨੂੰ ਸਾਨੂੰ ਜੱਗ ਮੁੱਕਦਾ ਨਹੀਂ।
ਉਹ ਖੇਤ ਵਾਲੇ ਲੇਬਰ ਵਾਲੇ ਤਾਂ ਪੀਂਦੇ ਨਹੀਂ, ਕਹਿੰਦੇ ਫਿਰ ਸਾਨੂੰ ਨੀਂਦ ਚੜ੍ਹੀ ਜਾਂਦੀ ਰਹਿੰਦੀ ਹੈ ਲੱਸੀ ਪੀ ਕੇ, ਸਾਨੂੰ ਲੱਸੀ ਨਾ ਦਿਆ ਕਰੋ। ਜਿਵੇਂ ਰੇਹ ਪਾਉਂਦੇ ਨੇ ਹਨਾ, ਜਾਂ ਆਪਣਾ ਲੱਸੀ ਬਣ ਗਈ ਆ, ਜਾਂ ਰੇਹ ਪਾਉਂਦੇ ਨੇ ਜਾਂ ਕੋਈ ਹੋਰ ਕੰਮ ਕਰਦੇ ਨੇ, ਫਿਰ ਉਹ ਲੱਸੀ ਪੀ ਲੈਣੀ, ਜੀਰੀ ਵਾਲੀ ਲੱਸੀ ਨਹੀਂ ਪੀਂਦੇ। ਇਹ ਗ੍ਰਾਈਂਡਰ ਮੈਂ ਹਜੇ ਗ੍ਰਾਈਂਡਰ ਨੇ ਰਾਣੇ। ਘੱਟ ਵੱਧ ਹੋਈ ਆਪਾਂ ਫੇਰ ਪਾ ਲਾਂਗੇ। 3 ਚਮਚੇ ਨੂਣ ਦੇ ਪਾ ਲਏ ਛੋਟੇ ਛੋਟੇ, ਹੋਰ ਕੱਢ ਦਾਂਗੇ ਥੋੜਾ ਜਿਹਾ ਹਨਾ, ਵੱਧ ਨਾ ਲਾਇਆ, ਘੱਟ ਦਾ ਇਲਾਜ ਤਾਂ ਹੈਗਾ, ਵੱਧ ਦਾ ਨਹੀਂ ਹੈਗਾ। ਥੋੜੀ ਜਿਹੀ ਮਿਰਚ ਤਾਂ ਹੋਰ ਪਾ ਲੈਣੇ, ਖਾਸੀ ਹੈ ਸਬਜ਼ੀ। ਲਓ ਜੀ। ਇਹ ਆਪਾਂ ਓਨਾ ਚਿਰ ਭੁੰਨਾਂਗੇ ਜਿੰਨਾ ਚਿਰ ਆਪਣਾ ਘਿਓ ਨਹੀਂ ਸੜਦਾ ਨਹੀਂ ਪਾਉਂਦੇ। ਧਨੀਆ ਹਲਦੀ ਪੱਕ ਜੂਗੀ, ਮੈਂ ਐਂ ਪਾ ਦੂੰਗੀ, ਦੋ ਆਲੂ ਚੀਰ ਕੇ ਪਾ ਦਾਂਗੀ ਉਹਦੇ ਵਿੱਚ। ਤੇ ਚਾਹ ਵੀ ਆਪਣੀ ਬਣਨ ਵਾਲੀ ਹੈ, ਫਿਰ ਚਾਹ 'ਚ ਦੁੱਧ ਪਾ ਲਾਂਗੇ। ਲੋ ਜੀ, ਚਾਹ ਦਾ ਪਤੀਲਾ ਆਪਾਂ ਨੇ ਕਰ ਦਿੱਤਾ ਖੇਤ ਵਾਲੀ ਦਾ। ਜਿਹੜਾ ਟਾਈਮ ਹੈ 6 ਵੱਜ ਗਏ, 6 ਵੱਜ ਗਏ ਨੇਗੇ। ਬਸ ਹੁਣ ਚਾਹ ਵਗ ਜੂ ਖੇਤ, 6:15 ਵਜੇ ਉਹ ਭਾਈ ਲੈ ਜਾਣਗੇ। 6 ਕਿਲੋ ਵਾਲੀ ਕੇਨੀ ਭਰਤੀ ਕਰਕੇ। ਐ ਚੋਂ ਲੈ ਲਿਓ, ਵਾਧੂ ਆ ਚਾਹ ਪਤੀਲੇ 'ਚ ਵੀ, ਜੇ ਹੋਰ ਘੱਟ ਹੋਈ ਇੱਧਰ। ਗਲਤੀ ਆ, ਮੈਂ ਪੂਣਾ ਨਹੀਂ ਲਈ ਚੱਕ ਕੇ ਮੇਰੀ।
ਧਰ ਦੇ ਇੱਥੇ, ਮੈਂ ਮਾਂਜਦੀ ਸਾਰਿਆਂ ਨੂੰ। ਤੇ ਉਹ ਹੋਰ ਕੰਮ ਕਰ ਲਊਂਗੀ।
ਹੁਣ ਜਿਹੜਾ ਰਹਿਤ ਖੂਤ ਆ, ਆਹ ਚੁੱਲ੍ਹੇ 'ਚ ਸੇਕ ਵਾਧੂ ਤੀ, ਇਹ ਤੇ ਬਣ ਜੂ ਤਾਂ ਹਾਰੇ 'ਚ ਵੀ ਬਣ ਜਾਂਦੀ। ਚਲ ਮੈਂ ਤੇ ਧਰਤੀ। ਲੋ ਜੀ, ਦਾਲ ਦਾ ਪਤੀਲਾ ਬਾਹਲਾ ਵੱਡਾ ਆਪਣਾ। ਇਹ ਤਾਂ 40-45 ਬੰਦਿਆਂ ਦੀ ਸਬਜ਼ੀ ਬਣ ਜਾਂਦੀ। ਇਹ 'ਚ ਇੱਕ ਅੱਧਾ ਗੋਹਾ ਆਪਾਂ ਹੋਰ ਧਰ ਦਾਂਗੇ। ਰਲ ਜੂ ਇਹਦੇ ਨਾਲ ਊਂ ਤਾਂ। ਪਹਿਲਾਂ ਮੈਂ ਭਾਂਡੇ ਵਿਹਲੇ ਕਰਕੇ ਉਹ ਕਰ ਲੂੰਗੀ। ਬਸ ਇੱਕ ਗੋਹਾ ਲਾ ਦੇ ਇਹਦੇ ਨਾਲ ਵਾਧੂ ਆ। ਹਜੇ ਤਾਂ 6:15 ਹੋਏ ਨੇ। ਆ ਮੈਂ ਚਾਹ ਪਾਈ ਸੀਗੀ, ਫਿਰ ਢੱਕਣ ਲਿਆਵਾਂ ਕੇਨੀ ਦਾ। ਸਵੇਰੇ ਸਵੇਰੇ ਤਾਂ ਚਾਹ ਪੀਣ ਦਾ ਟਾਈਮ ਵੀ ਨੀ ਲੱਗਦਾ, ਫਿਰ ਕੰਮ ਬਾਹਲਾ ਹੁੰਦਾ ਗਾ।
ਆਹ ਤਾਂ ਮੈਂ ਉੱਧਰ ਹੀ ਨਾਲ ਮਾਂਜ।
ਚਾਹ ਪੀ ਲੈ ਸ਼ਾਂਤੀ ਨਾਲ।
ਹੁਣ ਬਹਿ ਕੇ ਚਾਹ ਪੀਣੀ ਹੈ, ਜਾਂ ਇਹਨੂੰ ਖਾਵੇ ਤੇ ਧੰਦੇ ਮੁੱਕਦੀ ਨਹੀਂ ਹੈਗੇ। ਹੁਣ ਮੈਂ ਉਹ ਕਰਦੀ ਆ
ਆ ਪਿਆ।
ਢੱਕਣ, ਇਹ ਚ ਕੇਨੀ ਦਾ, ਹਾਂ ਹੀ ਹੈ ਢੱਕਣ। ਕੁਛ ਡਿੱਗਣਾ ਪਵੇ ਕਿਤੇ, ਦੁਬਾਰੇ ਬਣਾਉਣੀ ਪਈ ਚਾਹ। ਲੋ ਜੀ, ਹੈ ਨਾ, ਦੋ ਵਾਰੀ ਜੋ ਪਹਿਲਾਂ ਮੈਂ ਮਾਂਜ ਤੇ ਭਾਂਡੇ, ਕੇਰਾਂ ਬੀਬੀ ਮਾਂਜ ਗਈ। ਆ ਕੇਨੀਆਂ ਰਾਤ ਖੇਤ ਤਿੰਨ ਜਣਿਆਂ ਦੀ ਰੋਟੀ ਗਈ ਸੀ ਤੇ ਆਹ ਸਬਜ਼ੀ ਸੁਬਜ਼ੀ ਵਾਲੇ ਡੋਲੂ ਨੇ, ਹੁਣ ਤਾਂ ਮਾਂਜੇ ਹੋਏ ਨੇ ਫੇਰ ਵੀ ਹਨਾ। ਕੇਰਾਂ ਮਾਂਜ ਕੇ ਹੁਣ ਮੈਂ ਦਾਲ ਸਬਜ਼ੀ ਆਪਣੀ ਬਣ ਗਈ ਹੈਗੀ ਤੇ ਹੁਣ ਮੈਂ ਕੇਨੀਆਂ 'ਚ ਪਾ ਦੂੰਗੀ। ਚਾਹ ਲੈ ਗਏ ਖੇਤ, ਰੋਟੀ ਉਧਰੋਂ ਬਣਦੀ ਅੱਜ ਤੇ ਇਹ 'ਚ ਸਵੇਰੇ ਚਾਹ ਗਈ ਸੀਗੀ। ਆਹ ਕੇਨੀ 'ਚ ਸਵੇਰੇ ਗਈ ਸੀ ਚਾਹ 4 ਵਜੇ, 3:45, ਤੇ ਹੁਣ ਵਗ ਗਈ। ਦੋ ਗਲੀ ਤੇ ਪਹਿਲਾਂ ਚਾਹ ਖੇਤ ਵਗ ਗਈ, ਤੀਜੀ ਵਾਰ 10 ਵਜੇ ਜਾਊ, ਚੌਥੀ ਵਾਰ ਜਾਊਗੀ 2 ਵਜੇ। ਤੇ ਅੱਜ ਤਾਂ ਸੁਖਮਨ ਹੋਰੀਆਂ ਵੀ ਘਰੇ ਨੇ, ਕੱਲ੍ਹ ਨੂੰ ਦੇਖੋ ਕੀ ਹਾਲ ਬਣੂ। ਤੇ ਇਹਨਾਂ ਨੇ ਤਾਂ ਸਾਰੇ ਪੋਚੇ ਵੀ ਲਾ ਦਿੱਤੇ ਨੇ, ਸੁਖਮਨ ਹੋਰੀਆਂ ਨੇ ਪੋਚੇ ਲੱਗ ਗਏ, ਕੱਲੀ ਰਸੋਈ ਰਹਿ ਗਈ। ਸੁਖਮਨ ਰੋਟੀ ਲਾਉਂਦੀ ਹੈਗੀ ਅੱਜ, ਕਹਿੰਦੀ ਮੰਮਾ ਮੈਂ ਰੋਟੀ ਲਾਉਣੀ। ਮੈਂ ਕਿਹਾ ਇੰਨੇ ਮੈਂ ਸਬਜ਼ੀ ਸੁਬਜ਼ੀ ਪਾਉਣੀ, ਮੈਂ ਤੇਰੇ ਨਾਲ ਲੱਗਦੀ ਆ ਪੁੱਤ। ਕਹਿੰਦੀ ਮੈਂ ਕੱਲੀ ਲਾ ਲੂੰਗੀ। ਮੈਂ ਕਿਹਾ ਨਾ, ਕੱਲੀ ਨੂੰ ਗਰਮੀ ਹੈਗੀ। ਆ ਸਾਡੀ ਤਿੰਨਾਂ ਮਾਵਾਂ ਧੀ ਰੋਟੀ ਹੈਗੀ, ਸਬਜ਼ੀ ਸਾਰੀ ਲੇਬਰ ਦੀ ਆਪਾਂ ਕਰੀ ਅੱਜ। ਰੋਟੀਆਂ ਉਧਰੋਂ ਜਾਣਗੀਆਂ ਨਵੀਂ ਕੇ ਕੰਨੀਓ, ਤੇ ਇਸ ਕਰਕੇ ਰਲ ਮਿਲ ਕੇ ਹੋਈ ਜਾਂਦਾ ਕੰਮ। ਬਹੁਤ ਸਾਰੀਆਂ ਹੁਣ ਭੈਣਾਂ ਐ ਕਹਿਣਗੀਆਂ ਵੀ ਸਾਡੇ ਰੋਟੀ ਨਹੀਂ ਹੈਗੀ ਲੇਬਰ ਦੀ। ਸਾਡੇ ਤਾਂ ਜੀ ਪਹਿਲੇ ਦਿਨੋਂ ਹੀ ਆ ਰੋਟੀ ਲੇਬਰ ਦੀ। ਕੀ ਕਰੀਏ ਫਿਰ, ਗਰਮੀ 'ਚ ਉਹੀ ਗੱਲ ਆ, ਆਪਦੇ ਨੀ ਰੋਟੀ ਪੱਕਦੀ, ਲੇਬਰ ਦੀ ਪਕਾਉਣੀ ਤਾਂ ਪੈਂਦੀ ਹੈ ਫਿਰ ਹੁਣ ਹਨਾ। ਉਹ ਵੀ ਖੇਤ ਕੰਮ ਕਰਦੇ ਨੇਗੇ, ਬਹੁਤ ਔਖਾ। 3:15 ਵਜੇ ਦੀ ਉੱਠੀ ਆਂਗੀ, ਹਜੇ ਮੱਝਾਂ ਵਿਚਾਰੀਆਂ ਨੇ ਕੇਰਾਂ ਕੱਖਾਂ ਤੇ ਬੰਨ੍ਹ ਕੇ ਧਾਰਾਂ ਕੱਢ ਲਈਆਂ, ਇਧਰੋਂ ਨਿਬੇੜ ਕੇ ਜਾਊਂਗੀ। ਭਾਂਡੇ ਨੀ ਲੋਟ ਆਉਂਦੇ ਜਦੋਂ ਕੋਈ ਕੰਮ ਹੋਵੇ, ਭਾਂਡੇ ਤਾਂ ਪਰਿਵਾਰ ਦੇ ਵੀ ਨਹੀਂ ਧੋਂਦੇ, ਇਹ ਤਾਂ ਫਿਰ ਵੀ ਲੇਬਰ ਦਾ ਕੰਮ ਆ। ਹੁਣ ਮੈਨੂੰ ਕੱਪ ਨਾਲ ਪਾਉਣੀ ਪਊ ਸਬਜ਼ੀ, ਘੰਟਾ ਲੱਗ ਜੂ ਐ ਤਾਂ। ਆਹ ਡੋਲੂ ਚ ਇੱਕ ਤਾਂ ਆਹ ਡੋਲੂ ਚ ਪਾਵਾਂ ਤਿੰਨ ਜਣਿਆਂ ਦੀ, ਕਿਉਂਕਿ ਇਹ ਨੇ ਆਪਣੇ ਨੇ ਦੋਨੇ ਭਾਈ ਨੇ, ਇੱਕ ਹੈਲਪਰ ਰੱਖਿਆ ਹੋਇਆ। ਆਹ ਕੇਨੀ ਚ ਉਹਨਾਂ ਦੀ ਪਾ ਦੂੰ, 12 ਜਣੇ ਉਹ ਨੇ।
ਜੇ ਬੇਟਾ ਇਧਰੋਂ ਹਾਰੇ ਦਾ ਸੇਕ, ਇਧਰੋਂ ਚੁੱਲ੍ਹੇ ਦਾ ਸੇਕ, ਇੱਥੇ ਫੇਰ ਸਫਾਈ ਕਰਾਂਗੇ 10 ਵਾਲੀ ਚਾਹ ਕਰਕੇ। ਹੁਣ ਇੱਥੇ ਪਿੱਛੇ ਕੂੜਾ ਹੀ ਖਿੰਡੂਗਾ। ਦੇਖਦੀ ਆਂ ਤੇਰਾ ਹੁਣ। ਆਹ ਕੜਛੀ ਨਾਲ ਤਾਂ ਬਾਹਲਾ ਟਾਈਮ ਲੱਗ ਜੂਗਾ, ਫਿਰ ਹੋਰ ਕੰਮ ਵੀ ਕਰ ਲੈਣੇ। ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਸਬਜ਼ੀ ਤੋਂ, ਬਹੁਤ ਸੋਹਣੀ। ਇਹ ਤਾਂ 50 ਜਣਿਆਂ ਦੀ ਸਬਜ਼ੀ ਬਣ ਜਾਂਦੀ ਆ ਪਤੀਲੇ 'ਚ ਤਾਂ ਸਾਡੀ। ਬਾਹਰ ਡਬਾਕਲ ਪਾਣੀ ਜਿਹਾ ਨਹੀਂ ਮੈਂ ਕਰਿਆ, ਕਿਉਂਕਿ ਉਹ ਵੀ ਵਿਚਾਰੇ ਹਨਾ ਢਿੱਡ ਦੀ ਖਾਤਰ ਫਿਰਦੇ ਨੇ। ਬਾਕੀ ਪਤੀਲਾ ਵਿਹਲਾ ਕਰਕੇ ਮਾਂਜ ਦਾਂਗੇ। ਆਥਣੇ ਬਣਾਵਾਂਗੇ ਆਪਾਂ ਕੱਦੂ। ਲੋ ਜੀ, ਆਹ ਆਪਣੀ ਕੱਢ ਕੇ ਸਬਜ਼ੀ, ਆਹ ਉਹਨਾਂ ਦੀ ਕੱਢਤੀ। ਜਿੰਨੇ ਮਰਜ਼ੀ ਖਾ ਲੈਣ, ਲੈ ਜਾਣਗੇ ਇੱਧਰੋਂ, ਮਰਜ਼ੀ ਲੈ ਜਾਣ। ਸੁਖਮਨ, ਬਸ ਇੰਨੀ ਕੁ ਰਸੋਈ ਰਹਿ ਗਈ ਆ। ਗੁਰਮਨ ਪੋਚਾ ਲਾ ਰਹੀ ਸੀ। ਮਖਾਂ ਪੁੱਤ ਫਿਰ ਆਪਾਂ ਨੂੰ ਧੁੱਪੇ ਵੀਡੀਓ ਬਣਾਉਣੀ ਵੀ ਔਖੀ ਹੋ ਜੂ, ਬਣਾ ਲੈ ਹਨਾ। ਧੁੱਪ ਦੇ ਵਿੱਚ ਤਾਂ ਕੰਮ ਕਰਨਾ ਵੀ ਬਹੁਤ ਔਖਾ ਲੱਗਦਾ। ਤੇ ਲੈ ਪੁੱਤ, ਮੈਂ ਲਾ ਨਹੀਂ ਲੈ ਕੋਈ ਨਾ, ਤੂੰ ਰਾੜ ਆਹ ਕਰ ਲਓ, ਤੁਸੀਂ ਖਾ ਲਓ।
ਦੇ ਹੋ ਜਾਂਦੀ ਆ।
ਆਹ ਇੱਥੇ ਆਟਾ ਚੱਕਿਆ ਪਿਆ ਸੀ ਜਿਹੜਾ ਉਹ ਰਾਤ ਚੱਕਿਆ ਸੀ ਬੀਬੀ ਨੇ ਡੱਬੀ 'ਚ। ਨਾ ਮੈਂ ਲਾਹਾਂ
ਬੱਚੇ ਨਹੀਂ ਰਾਤ ਨੂੰ
ਡੱਬੀ 'ਚ ਦੇਖ ਇੱਥੇ ਸਟੀਲ ਦੀ 'ਚ। ਬੀਬੀ ਕਹਿੰਦੀ ਸੀ। ਹਾਂ। ਪਾ ਲਓ ਦਾਲ ਸਬਜ਼ੀ ਆਪਣੀ ਜੋ ਵੀ ਪਾਉਣਾ। ਲੱਸੀ ਆ ਜੱਗ 'ਚ ਪਈ ਹੈ, ਹੈਂ? ਲੱਸੀ ਜੱਗ 'ਚ ਪਈ ਹੈਗੀ। ਗਰਮੀ ਆ ਪੁੱਤ, ਜਦੋਂ ਠੰਡ ਹੋ ਗਈ ਉਦੋਂ ਲਾ ਲਿਆ ਕਰੀਂ। ਮੈਂ ਲਾ ਲੈਣੀ। ਲੋ ਜੀ, ਆਪਾਂ ਨੇ ਰਸੋਈ ਸਾਫ਼ ਕਰ ਲਈ ਹੈ, ਰੋਟੀ ਖਾ ਲਈ ਹੈ, ਬਣਾ ਲਈ ਹੈ ਤੇ ਥੱਲੇ ਪੋਚਾ ਰਹਿ ਗਿਆ। ਮਾਲਵੇ 'ਚ ਨਾ ਇਸ ਤਰ੍ਹਾਂ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਮਾਲਵੇ ਦੀਆਂ ਭੈਣਾਂ ਨੂੰ, ਕਿਉਂਕਿ ਮੱਝਾਂ ਵੀ ਸਾਂਭਣੀਆਂ ਪੈਂਦੀਆਂ ਨੇ ਹਨਾ, ਤੇ ਖੇਤੀ ਦਾ ਵੀ ਨਾਲ ਕਰਾਉਣਾ ਪੈਂਦਾ। ਜਿਹੜੇ ਦੁਆਬੇ 'ਚ ਭੈਣਾਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਘੱਟ ਕੰਮ ਹੁੰਦਾ ਕਿ ਮੈਨੂੰ ਹੀ ਲੱਗਦਾ। ਤੁਸੀਂ ਕਮੈਂਟ ਕਰਕੇ ਦੱਸਿਓ ਜਿਹੜੇ ਦੁਆਬੇ 'ਚ ਭੈਣਾਂ ਨੇਗੀਆਂ। ਮਾਲਵੇ ਦੀਆਂ ਭੈਣਾਂ ਤਾਂ ਬਹੁਤ ਜ਼ਿਆਦਾ ਕੰਮ ਰਹਿੰਦਾ ਹੈਗਾ।
ਮਾਲਵੇ ਦੇ ਰੀਤੀ ਰਿਵਾਜ ਵੀ ਅਲੱਗ ਨੇ, ਦੁਆਬੇ ਦੇ ਅੱਡ ਨੇ, ਹਨਾ। ਤੇ ਤਕਰੀਬਨ ਹੁਣ ਤਾਂ ਸਾਰੇ ਪਿੰਡੀਂ ਪਿੰਡੀਂ ਇਹੀ ਹਾਲ ਹੈਗਾ। ਤੇ ਗਰਮੀ ਬਹੁਤ ਜ਼ਿਆਦਾ ਆ, ਕੰਮ ਬਹੁਤ ਔਖੇ ਨੇ ਕਰਨੇ। ਹੁਣ ਅਸੀਂ ਬਸ ਮੇਰੀ ਮੱਝਾਂ ਦਾ ਕੰਮ ਰਹਿ ਗਿਆ ਤੇ ਨਮਾ ਕੇ ਨਾ ਦੁਬਾਰੇ ਗੋਹਾ ਸਿੱਟ ਕੇ ਕੱਖ ਪਾਉਣ ਵਾਲੇ ਰਹਿ ਗਏ। ਕੱਪੜੇ ਕੁੱਪੜੇ ਆਪਣੇ ਸਾਰੇ ਧੋਤੇ ਗਏ ਤੇ ਸਾਫ ਸਫਾਈ ਦਾ ਪੋਚੇ ਪੂਚੇ ਨਾਲ ਸਾਰਾ ਕੰਮ ਨਿਬੜ ਗਿਆ। ਸੁਖਮਨ ਨਹਾਉਣ ਗਈ ਹੋਈ ਹੈ। ਸੁਖਮਨ ਨਹਾਉਣ ਤੋਂ ਬਾਅਦ ਗੁਰਮਨ ਨਹਾ ਆਊਗੀ ਤੇ ਮੈਂ ਆਪਦੀ ਮੱਝਾਂ ਸਾਂਭ ਲੂੰਗੀ ਤੇ ਉਹਨਾਂ ਦੀ 10 ਲੇਬਰ ਦੀ 10 ਵਾਲੀ ਚਾਹ ਕਰਕੇ ਮੱਝਾਂ ਸਾਂਭ ਕੇ ਫੇਰ ਨਹਾਊਂ 10, 10:30 ਵਜੇ, ਕਿਉਂਕਿ ਉਦੋਂ ਨੇ ਮੇਰੇ ਮੱਝਾਂ ਦਾ ਕੰਮ ਨਿਬੜ ਜੂ ਨੇ, 10 ਵਾਲੀ ਚਾਹ ਦਾ ਨਿਬੜ ਜੂ। ਫਿਰ ਮੈਂ ਕਰੂੰਗੀ ਜੀ 12:30 ਵਜੇ ਤੱਕ ਰੈਸਟ। 12:30 ਤੋਂ ਫੇਰ ਦੁਪਹਿਰ ਦੀ ਚਾਹ ਚੂਹ ਬਣਾਉਂਗੀ, ਕਿਉਂਕਿ ਜੇ 12:30, 12:45 ਧਰੂੰ ਤਾਂ 2 ਵਜੇ ਨੂੰ ਫਿਰ ਪਤੀਲੇ ਸਾਰੇ ਉਬਲਣਗੇ, ਹੈ ਨਾ, ਚੁੱਲ੍ਹੇ 'ਤੇ, ਕਿਉਂਕਿ ਹੁਣ ਗੈਸ 'ਤੇ ਤਾਂ ਇੰਨੀ ਕੁ ਚਾਹ ਬਣਦੀ ਨਹੀਂ, ਚੁੱਲ੍ਹੇ 'ਤੇ ਹੀ ਅੱਗ ਮਚਾਉਣੀ ਪਊਗੀ। ਤੇ ਇਸ ਕਰਕੇ ਬਸ ਜਿੰਨੇ ਦਿਨ ਲੇਬਰ ਹੈ, ਇਸ ਤਰ੍ਹਾਂ ਹੀ ਕੰਮ ਆਪਣੇ ਚੱਲਦੇ ਰਹਿਣਗੇ। ਤੁਸੀਂ ਭੈਣਾਂ ਆਪੋ ਆਪਦੇ ਮਾਲਵੇ ਦੀਆਂ ਭੈਣਾਂ ਨੇ ਚਾਹੇ ਦੁਆਬੇ ਦੀਆਂ ਭੈਣਾਂ ਨੇ, ਤੁਸੀਂ ਆਪਦੇ ਏਰੀਏ ਦਾ, ਹੈ ਨਾ, ਹਿਸਾਬ ਦੱਸਿਓ ਕੰਮ ਦਾ, ਲੇਬਰ ਦਾ, ਵੀ ਤੁਸੀਂ ਕਿਸ ਤਰ੍ਹਾਂ ਕਰਦੇ ਹੋ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੇਰਾ ਪਸੀਨਾ ਤੁਹਾਨੂੰ ਦੀਂਹਦਾ ਹੀ ਹੋਊਗਾ, ਬਹੁਤ ਗਰਮੀ ਹੋਈ ਪਈ ਆ ਸਵੇਰੇ ਸਵੇਰੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।